ਖਾਲੀ ਇੱਕ ਨਾ ਜਾਈ। ਜੇ ਤੂੰ ਕੱਲਾ ਤੋੜ ਲੈ ਗਿਓ, ਇੱਕ ਜੋਗਾ ਰਹਿ ਜਾਸਾਂ, ਉਹ ਵੀ ਪਲਕ ਝਲਕ ਦਾ ਮੇਲਾ, ਰੂਪ ਮਹਿਕ ਖਿੰਡ ਜਾਈ। ਕਹਿੰਦੇ ਉਹ ਵੀ ਥੋੜੇ ਸਮੇਂ ਦਾ। ਰੱਬ ਤੋਂ ਦੂਰ ਹੋਣ ਦੀ ਗੱਲ। ਆਪਾਂ ਆਪਦੇ ਆਪ ਤੇ ਲਾ ਕੇ ਵੇਖ ਲਈਏ, ਜੇ ਇੱਕ ਫੁੱਲ ਟਾਹਣੀ ਨਾਲੋਂ ਟੁੱਟ ਕੇ ਹਰਿਆ ਭਰਿਆ ਖੁਸ਼ਬੂਦਾਰ ਨਹੀਂ ਰਹਿ ਸਕਦਾ, ਤੇ ਜਿਹਦੇ ਆਪਾਂ ਧੀਆਂ ਪੁੱਤ ਹਾਂ, ਜਿਹਨੇ ਸਾਰਾ ਕੁਝ ਸਾਨੂੰ ਪੈਦਾ ਕੀਤਾ, ਬਖਸ਼ਿਸ਼ਾਂ ਕੀਤੀਆਂ, ਉਹਦੇ ਨਾਲੋਂ ਟੁੱਟ ਕੇ ਕਿਵੇਂ ਖਿੜੇ ਰਹਿ ਸਕਦੇ, ਕਿਵੇਂ ਸੁੱਖ ਲੈ ਸਕਦੇ ਆ, ਕਿਵੇਂ ਖੁਸ਼ੀਆਂ ਲੈ ਸਕਦੇ ਆ? ਹਰਗਿਜ਼ ਨਹੀਂ ਖੁਸ਼ ਰਵਾਂਗੇ। ਕਿਉਂਕਿ ਪਿਆਰਿਓ, ਜਿੰਨਾ ਸਮਾਂ ਬੰਦਾ ਮੂਲ ਦੇ ਨਾਲ, ਮੁੱਢ ਦੇ ਨਾਲ ਜੁੜਿਆ ਰਹੂਗਾ, ਓਨਾ ਸਮਾਂ ਉਹਦੇ ਵਿੱਚ ਰੰਗਤ ਹੈ, ਓਨਾ ਸਮਾਂ ਉਹਦੇ ਵਿੱਚ ਜਾਨ ਹੈ। ਜਦੋਂ ਜਾਨ ਹੀ ਖਤਮ ਤੇ ਫਿਰ ਸਰੀਰ ਦਾ ਵੀ ਕੀ ਹਾਲ ਹੋਊਗਾ? ਇਸ ਕਰਕੇ ਕੋਸ਼ਿਸ਼ ਕਰੀਏ ਕਿ ਆਪਾਂ ਜੇ ਦੁੱਖਾਂ ਦਾ ਇਲਾਜ ਕਰਨਾ ਹੈ, ਗੁਰੂ ਘਰ ਆਏ ਆ, ਤੇ ਆਪਾਂ ਆਪਦਾ ਆਸਰਾ ਗੁਰਬਾਣੀ ਤੋਂ ਬਣਾ ਕੇ ਰੱਖੀਏ। ਬਾਬਾ ਕਰਿਆ ਜੀ, ਮੇਰੀ ਆਦਤ ਹੈ, ਮੈਂ ਕਹਿ ਦਿੰਦਾ ਹੁੰਦਾ ਕਿ ਭਾਈ ਜਿਹਦੇ ਵੀ ਹੋਣਾ ਇੱਕ ਦੇ ਹੋ ਜਾਓ, ਇਹ ਨਹੀਂ ਕਿ ਇੱਕ ਦਰ ਅੱਜ ਇਹ ਦਰ ਤੇ ਕੱਲ ਉਹ ਦਰ ਤੇ, ਜਿਹਦੇ ਹੋਣਾ ਸੱਚੇ ਦਿਲੋਂ ਹੋ ਜਾਓ। ਜੇ ਇਹ ਦਰ ਦੇ ਹੋਏ ਆ ਨਾ, ਇਸੇ ਦੇ ਹੀ ਹੋ ਜਾਓ, ਹੋਰ ਕਿਸੇ ਦੇ ਹੋਇਆ ਜੇ ਨਾ। ਕਿਉਂਕਿ ਮਹਾਰਾਜ ਕਹਿੰਦੇ ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਉਹ ਦਰ ਕਾਹਤੋਂ ਛੱਡਣਾ ਜਿੱਥੇ ਸਾਰੀਆਂ ਗਰਜਾਂ ਪੂਰੀਆਂ ਹੁੰਦੀਆਂ ਹੋਣ, ਤੇ ਉਹ ਵੀ ਗੁਰੂ ਨਾਨਕ ਦਾ ਘਰ। ਉਹ ਗੁਰੂ ਨਾਨਕ ਦਾ ਘਰ ਛੱਡਣਾ ਜਿੱਥੇ ਕਹਿੰਦੇ ਆ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਵੀ ਸੱਚੇ ਪਾਤਸ਼ਾਹ ਤੇਰੇ ਘਰ ਤੇ ਦਰ ਤੇ ਤੇਰੇ ਘਰ ਵਿੱਚ ਕਿਹੜੀ ਗੱਲ ਦਾ ਘਾਟਾ ਨਹੀਂ ਹੈ? ਗੱਲ ਕਿੱਥੇ ਹੈ? ਗੱਲ ਮੰਗਣਾ ਨਹੀਂ ਆ ਰਿਹਾ। ਮਹਾਰਾਜ ਤੇ ਕਹਿ ਰਹੇ ਆ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਇਹ ਤੇ ਕਹਿ ਰਹੇ ਆ ਜੋ ਮੰਗੇਗਾ ਮਿਲੂਗਾ। ਗੱਲ ਤੇ ਮੰਗਣਾ ਨਹੀਂ ਆਉਂਦਾ, ਕਿਵੇਂ ਮੰਗਣਾ ਹੈ, ਕਿਸ ਤਰੀਕੇ ਦੇ ਨਾਲ ਮੰਗਣਾ ਹੈ? ਮੰਗਣਾ ਹੈ ਸਾਧ ਸੰਗਤ ਗੁਰੂ ਦੇ ਦਰ ਤੇ ਆ ਕੇ ਉਹਦਾ ਜਸ ਕਰਕੇ। ਮਹਾਰਾਜ ਜੀ ਕਹਿੰਦੇ ਹਰ ਗੁਣ ਗਾਵੋ ਸਦਾ ਸੁਭਾਈ। ਕਹਿੰਦੇ ਸਦਾ ਭਾਈ ਉਹਦੇ ਵਾਹਿਗੁਰੂ ਜੀ ਦੇ ਗੁਣ ਗਾਉਂਦੇ ਰਹਿਣਾ ਚਾਹੀਦਾ, ਉਹਦਾ ਜਸ ਕਰਦੇ ਰਹਿਣਾ ਚਾਹੀਦਾ, ਉਹਦੀ ਵਡਿਆਈ ਨੂੰ ਕਰਦੇ ਰਹਿਣਾ ਚਾਹੀਦਾ। ਹਰ ਗੁਣ ਗਾਵੋ ਸਦਾ ਸੁਭਾਈ। ਕੀ ਫਲ ਉਹਦਾ ਫਾਇਦਾ ਕੀ ਹੈ ਜੀ ਗੁਣ ਗਾਉਣ ਦਾ? ਮਹਾਰਾਜ ਕਹਿੰਦੇ ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਜਿੰਦ ਦੇ ਨਾਲ ਸਹਾਈ ਹੋਣ ਵਾਲਾ ਵਾਹਿਗੁਰੂ ਜੀ ਦਾ ਜਿਹੜਾ ਬਿਰਦ, ਵਾਹਿਗੁਰੂ ਜੀ ਦੀ ਵਡਿਆਈ ਉਹ ਪ੍ਰਾਪਤ ਹੋ ਜਾਂਦੀ ਹੈ। ਕਦੇ ਨਾਲ? ਵਾਹਿਗੁਰੂ ਜੀ ਦੇ ਜਸ ਗਾਉਣ ਦੇ ਨਾਲ, ਉਹਦੀ ਸਿਫਤ ਸਲਾਹ ਕਰਨ ਦੇ ਨਾਲ। ਜਿਹੜਾ ਉਹਨੂੰ ਛੱਡ ਦਿੰਦਾ ਹੈ, ਵਿਸਾਰ ਦਿੰਦਾ, ਖੁਆਰ ਹੋ ਜਾਂਦਾ ਹੈ। ਹਰ ਵਿਸਰਤ ਸਦਾ ਖੁਆਰੀ, ਤਾਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਸੰਗਤ ਜੀ, ਦੋਵੇਂ ਪੱਖ ਸ਼ਬਦ ਦੀਆਂ ਪੰਕਤੀਆਂ ਵਿੱਚ ਕਹਿ ਦਿੱਤੇ। ਇੱਕ ਉਹ ਜਿਹੜੇ ਟੁੱਟ ਗਏ ਆ, ਜਿਹੜੇ ਦੂਰ ਹੋ ਗਏ, ਉਹ ਦੂਰ ਹੋਏ ਟੁੱਟੇ, ਇੰਨੇ ਕੁ ਦੂਰ ਹੋ ਗਏ, ਜੁੜਿਆ ਜੁੜਿਆ ਹੀ ਨਹੀਂ ਜਾ ਸਕਦਾ। ਤੇ ਜਿਹੜੇ ਜੁੜ ਗਏ ਹਨ, ਕਹਿੰਦੇ ਉਹਨਾਂ ਨੂੰ ਫਿਰ ਤੋੜਨ ਵੀ ਜਿੰਨਾ ਮਰਜ਼ੀ ਤੋੜਨ ਦਾ ਯਤਨ ਕਰ ਲਵੇ, ਉਹ ਤੋੜਿਆ ਟੁੱਟ ਨਹੀਂ ਸਕਦੇ। ਭਾਵੇਂ ਗੁਰੂ ਅਰਜਨ ਦੇਵ ਮਹਾਰਾਜ ਇਹਦੀ ਸ਼ੁਰੂਆਤ ਕਰਦੇ। ਆਪ ਜੀ ਨੇ ਮੈਥੋਂ ਪਹਿਲਾਂ ਵੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਇਤਿਹਾਸ ਸਰਵਣ ਕੀਤਾ। ਤਾਂ ਕੱਲ ਜਿਹੜਾ ਹੈ, ਪਰਸੋਂ ਲੰਘ ਕੇ ਗਿਆ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ, ਉਹਦੇ ਵਿੱਚ ਵੀ ਆਪ ਜੀ ਨੇ ਸਰਵਣ ਕੀਤਾ ਹੋਊਗਾ। ਸੁਣਦੇ ਆ, ਬੜੇ ਚਿਰ ਦੇ ਸੁਣਦੇ ਆ ਰਹੇ ਆ ਕਿ ਪ੍ਰਿਥੀ ਚੰਦ ਵਰਗਿਆਂ ਨੇ, ਚੰਡਾਲ ਚੌਂਕੜੀ ਨੇ ਰਲ ਕੇ ਗੁਰੂ ਅਰਜਨ ਦੇਵ ਜੀ ਦੇ ਵਿਰੁੱਧ ਸਾਜ਼ਿਸ਼ਾਂ ਘੜੀਆਂ। ਗੁਰੂ ਅਰਜਨ ਦੇਵ ਜੀ।